ਅਸੀਂ ਦੇਖਿਆ ਸੀ ਕਿ ਜਦੋਂ ਅਸੀਂ ਸਕੇਲ ਨੂੰ ਗਰਮ ਕਰਦੇ ਹਾਂ ਤਾਂ ਲੌ ਦੇ ਸਭ ਤੋਂ ਨੇੜੇ ਵਾਲਾ ਕਿੱਲ ਸਭ ਤੋਂ ਪਹਿਲਾਂ ਡਿੱਗਦਾ ਹੈ। ਪਰ ਅਜਿਹਾ ਕਿਉਂ ਹੋਇਆ? ਇਸ ਨੂੰ ਸਮਝਣ ਲਈ ਜੇ ਅਸੀਂ ਸਕੇਲ ਨੂੰ ਬਹੁਤ ਨਜ਼ਦੀਕ ਤੋਂ ਦੇਖੀਏ ਤਾਂ ਸਾਨੂੰ ਪਤਾ ਲੱਗੇਗਾ ਕਿ ਸਕੇਲ ਜਾਂ ਇਸ ਤਰ੍ਹਾਂ ਦਾ ਕੋਈ ਵੀ ਠੋਸ ਪਦਾਰਥ ਛੋਟੇ-ਛੋਟੇ ਪਰਮਾਣੂਆਂ ਤੋਂ ਮਿਲ ਕੇ ਬਣਿਆ ਹੁੰਦਾ ਹੈ ਤੇ ਇਹ ਪਰਮਾਣੂ ਇੱਕ ਦੂਜੇ ਦੇ ਬਹੁਤ ਕਰੀਬ ਹੁੰਦੇ ਨੇ। ਇਸ ਲਈ ਜਦੋਂ ਅਸੀਂ ਅਜਿਹੇ ਪਦਾਰਥ ਦੇ ਇੱਕ ਸਿਰੇ ਨੂੰ ਗਰਮ ਕਰਦੇ ਹਾਂ, ਜਿਵੇਂ ਇੱਥੇ ਸਕੇਲ ਦੇ ਇੱਕ ਸਿਰੇ ਨੂੰ ਗਰਮ ਕਰਦੇ ਹਾਂ, ਤਾਂ ਉਸ ਸਿਰੇ ਵਿੱਚ ਸਥਿਤ ਪਰਮਾਣੂ ਊਰਜਾ ਪ੍ਰਾਪਤ ਕਰਕੇ ਕੰਬਣ ਲੱਗਦੇ ਨੇ। ਇਸ ਤੋਂ ਬਾਅਦ ਕੰਬਦੇ ਹੋਏ ਇਹ ਪਰਮਾਣੂ ਆਪਣੇ ਆਸ-ਪਾਸ ਦੇ ਪਰਮਾਣੂਆਂ ਨਾਲ ਟਕਰਾਉਂਦੇ ਨੇ ਤੇ ਉਹਨਾਂ ਪਰਮਾਣੂਆਂ ਨੂੰ ਵੀ ਕੁਝ ਊਰਜਾ ਟਰਾਂਸਫਰ ਕਰ ਦਿੰਦੇ ਨੇ, ਜਿਸ ਨਾਲ ਉਹ ਪਰਮਾਣੂ ਵੀ ਕੰਬਣ ਲੱਗਦੇ ਨੇ। ਇਸੇ ਤਰ੍ਹਾਂ ਅੱਗੇ ਵੀ ਇਹ ਪ੍ਰਕਿਰਿਆ ਜਾਰੀ ਰਹਿੰਦੀ ਹੈ ਤੇ ਕੁਝ ਹੀ ਸਮੇਂ ਵਿੱਚ ਪਦਾਰਥ ਦੇ ਸਾਰੇ ਪਰਮਾਣੂ ਊਰਜਾ ਪ੍ਰਾਪਤ ਕਰਕੇ ਕੰਬਣ ਲੱਗਦੇ ਨੇ, ਜਿਸ ਨਾਲ ਪਦਾਰਥ ਗਰਮ ਹੋ ਜਾਂਦਾ ਹੈ। ਤਾਪ ਊਰਜਾ ਇਸੇ ਤਰ੍ਹਾਂ ਕਿਸੇ ਪਦਾਰਥ ਦੇ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਜਾਂਦੀ ਹੈ। ਇਸ ਪ੍ਰਕਿਰਿਆ ਨੂੰ ਅਸੀਂ ਟੈਲੀਫੋਨ ਦੀ ਖੇਡ ਦਾ ਉਦਾਹਰਣ ਲੈ ਕੇ ਵੀ ਸਮਝ ਸਕਦੇ ਹਾਂ। ਇਸ ਵਿੱਚ ਇੱਕ ਵਿਅਕਤੀ ਦੂਜੇ ਵਿਅਕਤੀ ਨੂੰ ਫੋਨ ਦੁਆਰਾ ਇੱਕ ਸੁਨੇਹਾ ਦਿੰਦਾ ਹੈ ਅਤੇ ਇਸ ਤੋਂ ਬਾਅਦ ਉਹ ਵਿਅਕਤੀ ਵੀ ਫੋਨ ਦੇ ਰਾਹੀਂ ਆਪਣੇ ਅਗਲੇ ਵਿਅਕਤੀ ਨੂੰ ਸੁਨੇਹਾ ਦਿੰਦਾ ਹੈ ਤੇ ਇਸੇ ਤਰ੍ਹਾਂ ਸਭ ਵਿਅਕਤੀਆਂ ਤੱਕ ਉਹ ਸੁਨੇਹਾ ਪਹੁੰਚ ਜਾਂਦਾ ਹੈ। ਇਸੇ ਤਰ੍ਹਾਂ ਕੰਬਣ ਵਾਲੇ ਪਰਮਾਣੂ ਵੀ ਆਪਣੀ ਕੁਝ ਊਰਜਾ ਆਪਣੇ ਨਜ਼ਦੀਕੀ ਪਰਮਾਣੂਆਂ ਨੂੰ ਟਰਾਂਸਫਰ ਕਰ ਦਿੰਦੇ ਨੇ ਤੇ ਇਸ ਤੋਂ ਬਾਅਦ ਊਰਜਾ ਪ੍ਰਾਪਤ ਕਰਨ ਵਾਲੇ ਪਰਮਾਣੂ ਵੀ ਆਪਣੀ ਕੁਝ ਊਰਜਾ ਅੱਗੇ ਆਪਣੇ ਨਜ਼ਦੀਕੀ ਪਰਮਾਣੂਆਂ ਨੂੰ ਟਰਾਂਸਫਰ ਕਰ ਦਿੰਦੇ ਨੇ ਤੇ ਇਸ ਤਰ੍ਹਾਂ ਇਹ ਪ੍ਰਕਿਰਿਆ ਉਦੋਂ ਤੱਕ ਚੱਲਦੀ ਰਹਿੰਦੀ ਹੈ ਜਦੋਂ ਤੱਕ ਕਿ ਪਦਾਰਥ ਦੇ ਸਾਰੇ ਪਰਮਾਣੂਆਂ ਨੂੰ ਊਰਜਾ ਪ੍ਰਾਪਤ ਨਹੀਂ ਹੋ ਜਾਂਦੀ। ਆਓ ਦੇਖੀਏ ਕਿ ਕਿਵੇਂ ਹੁੰਦਾ ਹੈ। ਤਾਂ ਜਦੋਂ ਮੈਂ ਇਸ ਸਿਰੇ ਨੂੰ ਗਰਮ ਕਰਦਾ ਹਾਂ ਤਾਂ ਇਸ ਬਿੰਦੂ ਤੇ ਸਥਿਤ ਪਰਮਾਣੂ ਕੰਬਦੇ ਨੇ, ਆਪਣੇ ਗੁਆਂਢੀ ਪਰਮਾਣੂਆਂ ਨਾਲ ਟਕਰਾਉਂਦੇ ਨੇ, ਉਹਨਾਂ ਨੂੰ ਕੁਝ ਊਰਜਾ ਦਿੰਦੇ ਨੇ, ਜਿਸ ਨਾਲ ਉਹ ਵੀ ਕੰਬਣ ਲੱਗਦੇ ਨੇ। ਇਸ ਨਾਲ ਪਦਾਰਥ ਗਰਮ ਹੋ ਜਾਂਦਾ ਹੈ, ਮੋਮ ਪਿਘਲ ਜਾਂਦਾ ਹੈ ਤੇ ਕਿੱਲ ਡਿੱਗ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਅੱਗੇ ਦੇ ਪਰਮਾਣੂ ਕੰਬਦੇ ਨੇ ਤਾਂ ਪਦਾਰਥ ਅੱਗੇ ਵੀ ਗਰਮ ਹੋ ਜਾਂਦਾ ਹੈ ਤੇ ਮੋਮ ਦੇ ਪਿਘਲਣ ਨਾਲ ਦੂਜਾ ਕਿੱਲ ਵੀ ਡਿੱਗ ਜਾਂਦਾ ਹੈ। ਤਾਪ ਦੇ ਟਰਾਂਸਫਰ ਦੀ ਇਹ ਵਿਧੀ, ਜਿਸ ਵਿੱਚ ਇੱਕ ਪਰਮਾਣੂ ਤੋਂ ਦੂਜੇ ਪਰਮਾਣੂ ਵਿੱਚ ਊਰਜਾ ਟਰਾਂਸਫਰ ਹੁੰਦੀ ਹੈ, ਇਸ ਵਿਧੀ ਨੂੰ ਚਾਲਨ ਜਾਂ ਕੰਡਕਸ਼ਨ ਕਹਿੰਦੇ ਨੇ। ਚਾਲਨ ਮੁੱਖ ਰੂਪ ਵਿੱਚ ਠੋਸ ਪਦਾਰਥਾਂ ਵਿੱਚ ਹੁੰਦਾ ਹੈ। ਚਾਲਨ ਦੇ ਇਸ ਵਿਗਿਆਨ ਨੂੰ ਆਪਾਂ ਆਪਣੇ ਆਸ-ਪਾਸ ਵੀ ਦੇਖ ਸਕਦੇ ਹਾਂ, ਜਿਵੇਂ ਕਿ ਜਦੋਂ ਅਸੀਂ ਕੱਪੜੇ ਪ੍ਰੈਸ ਕਰਦੇ ਹਾਂ ਤਾਂ ਤਾਪ ਚਾਲਨ ਰਾਹੀਂ ਹੀ ਲੋਹੇ ਤੋਂ ਕੱਪੜੇ ਵਿੱਚ ਟਰਾਂਸਫਰ ਹੁੰਦੀ ਹੈ। ਇਸ ਨਾਲ ਕੱਪੜੇ ਦੇ ਵੱਟ ਨਿਕਲ ਜਾਂਦੇ ਨੇ ਤੇ ਉਹ ਸਮਤਲ ਹੋ ਜਾਂਦਾ ਹੈ। ਇਸ ਤਰ੍ਹਾਂ ਪ੍ਰੈਸ ਚਾਲਨ ਦੇ ਸਿਧਾਂਤ ਤੇ ਕੰਮ ਕਰਦੀ ਹੈ। ਇਸ ਤੋਂ ਇਲਾਵਾ ਅਸੀਂ ਚਾਲਨ ਦੇ ਪ੍ਰਭਾਵਾਂ ਦਾ ਅਨੁਭਵ ਉਦੋਂ ਵੀ ਕਰਦੇ ਹਾਂ ਜਦੋਂ ਅਸੀਂ ਸਟੀਲ ਦੇ ਚਮਚ ਨਾਲ ਗਲਾਸ ਵਿੱਚ ਕਿਸੇ ਗਰਮ ਤਰਲ ਪਦਾਰਥ ਨੂੰ ਹਿਲਾਉਂਦੇ ਹਾਂ। ਉਸ ਟਾਈਮ ਵੀ ਸਾਨੂੰ ਮਹਿਸੂਸ ਹੁੰਦਾ ਹੈ ਕਿ ਸਟੀਲ ਦਾ ਚਮਚ ਗਰਮ ਹੋ ਰਿਹਾ ਹੈ। ਇਹ ਵੀ ਚਾਲਨ ਦੇ ਕਾਰਨ ਹੀ ਹੁੰਦਾ ਹੈ।